ਦੇਸ਼ ਭਰ ਵਿੱਚ ਅੱਜ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਵਿਰੋਧ ਇਸ ਗੱਲ ਦਾ ਸੀ ਕਿ ਸਰਕਾਰ ਨੇ ਪੇ ਇਕਵਿਟੀ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ ਔਰਤਾਂ ਲਈ ਹੱਕ ਹਾਸਲ ਕਰਨਾ ਹੋਰ ਵੀ ਮੁਸ਼ਕਲ ਬਣਾ ਦਿੱਤਾ ਹੈ। Women's Day of Action for Pay Equity ਦੇ ਬੈਨਰ ਹੇਠ ਕੀਤੇ ਗਏ ਇਹਨਾਂ ਮਾਰਚਾਂ ਵਿੱਚ ਲੋਕਾਂ ਨੇ ਸਾਫ਼ ਸੁਨੇਹਾ ਦਿੱਤਾ ਕਿ ਇਹ ਮਾਮਲਾ ਅਗਲੀਆਂ ਚੋਣਾਂ ਦੇ ਵਿੱਚ ਗੂੰਜੇਗਾ। ਆਕਲੈਂਡ ਤੋਂ ਕ੍ਰਾਈਸਟਚਰਚ ਤੱਕ ਅੱਜ ਸੜਕਾਂ ਤੇ ਇੱਕ ਹੀ ਆਵਾਜ਼ ਸੀ, ਪੇ ਇਕਵਿਟੀ ਦੇ ਹੱਕ 'ਚ। New Zealand Council of Trade Union ਵੱਲੋਂ ਦੇਸ਼ ਭਰ ਦੇ ਵਿੱਚ ਵੀਹ ਤੋਂ ਵੱਧ ਪ੍ਰੋਗਰਾਮ ਕੀਤੇ ਗਏ। ਇਹ ਵਿਰੋਧ ਔਰਤਾਂ ਦੇ ਵੋਟ ਦੇ ਹੱਕ ਨੂੰ ਇੱਕ ਸੌ ਬੱਤੀ ਸਾਲ ਪੁਰਾਣੇ ਹੋਣ ਦੇ ਦਿਨ ਨਾਲ ਵੀ ਜੋੜਿਆ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਨਵੇਂ ਕਾਨੂੰਨਾਂ ਨਾਲ ਔਰਤਾਂ ਲਈ ਪੇ ਇਕਵਿਟੀ ਕਲੇਮ ਕਰਨਾ ਹੋਰ ਵੀ ਔਖਾ ਹੋ ਗਿਆ ਹੈ। N Z C T U ਸਕੱਤਰ ਮੋਲੀਸਾ ਐਂਸਲ ਬ੍ਰਿਜ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਨੇ ਉਹ ਕਲੇਮ ਰੱਦ ਕਰ ਦਿੱਤੇ ਹਨ ਜੋ ਇੱਕ ਦਸ਼ਮਲਵ ਅੱਠ ਲੱਖ ਤੋਂ ਵੱਧ ਲੋਕਾਂ ਦੀ ਆਮਦਨ ਵਧਾ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਉਹ ਲੋਕ ਹਨ ਜੋ ਸਕੂਲ, ਹਸਪਤਾਲ, ਲਾਇਬ੍ਰੇਰੀਆਂ ਤੇ ਬਜ਼ੁਰਗਾਂ ਦੀ ਦੇਖਭਾਲ ਵਰਗੀਆਂ ਮੁੱਢਲੀਆਂ ਸੇਵਾਵਾਂ ਚਲਾਉਂਦੇ ਹਨ। ਭੀੜ ਨੇ ਅਜੇ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਇਹ ਲੜਾਈ ਅਗਲੀਆਂ ਚੋਣਾਂ ਦਾ ਕੇਂਦਰੀ ਮੁੱਦਾ ਬਣੇਗੀ। ਇਸੇ ਦਿਨ ਆਕਲੈਂਡ ਦੇ ਵਾਈਡਟ ਇਵੈਂਟ ਸੈਂਟਰ ਵਿੱਚ ਗਰਲਜ਼ ਇਨ ਬਿਜ਼ਨਸ ਕਾਨਫਰੰਸ ਵੀ ਹੋਈ ਹੈ, ਜਿੱਥੇ ਹਜ਼ਾਰ ਤੋਂ ਵੱਧ ਔਰਤਾਂ ਨੇ ਹਿੱਸਾ ਲਿਆ। ਫੈਸ਼ਨ ਡਿਜ਼ਾਈਨਰ ਕੈਥਰੀਨ ਵਿਲਸਨ ਨੇ ਸੁਨੇਹਾ ਦਿੱਤਾ ਹੈ ਕਿ ਔਰਤਾਂ ਕੁਝ ਵੀ ਕਰ ਸਕਦੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਮਾਰਚ ਸ਼ਾਂਤਮਈ ਰਿਹਾ ਅਤੇ ਕੋਈ ਵੀ ਵੱਡੀ ਘਟਨਾ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਪੁਰਾਣੀ ਪ੍ਰਣਾਲੀ ਬਹੁਤ ਵਿਆਪਕ ਅਤੇ ਅਣਕਮਾਉਣਯੋਗ ਹੋ ਗਈ ਹੈ। ਸਰਕਾਰ ਨੇ ਨਵੇਂ ਨਿਯਮ ਸਿਰਫ ਕ੍ਰਾਈਟੇਰੀਆ ਨੂੰ ਸਪਸ਼ਟ ਕਰਨ ਲਈ ਲਾਗੂ ਕੀਤੇ ਹਨ, ਜਦਕਿ ਸਰਕਾਰ ਇਸ ਨੂੰ ਕਾਨੂੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਯੂਨੀਅਨ ਦਾ ਸਾਫ਼ ਕਹਿਣਾ ਹੈ ਕਿ ਇਹ ਔਰਤਾਂ ਦੇ ਹੱਕਾਂ ਤੇ ਵੱਡਾ ਡਾਕਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੇ ਇਕਵਿਟੀ ਦੀ ਇਹ ਲੜਾਈ ਚੋਣਾਂ ਦੇ ਵਿੱਚ ਕਿੰਨੀ ਗੂੰਜਦੀ ਹੈ। ਦੇਸ਼ ਭਰ ਵਿੱਚ ਅੱਜ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਵਿਰੋਧ ਇਸ ਗੱਲ ਦਾ ਸੀ ਕਿ ਸਰਕਾਰ ਨੇ ਪੇ ਇਕਵਿਟੀ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ ਔਰਤਾਂ ਲਈ ਹੱਕ ਹਾਸਲ ਕਰਨਾ ਹੋਰ ਵੀ ਮੁਸ਼ਕਲ ਬਣਾ ਦਿੱਤਾ ਹੈ। Women's Day of Action for Pay Equity ਦੇ ਬੈਨਰ ਹੇਠ ਕੀਤੇ ਗਏ ਇਹਨਾਂ ਮਾਰਚਾਂ ਵਿੱਚ ਲੋਕਾਂ ਨੇ ਸਾਫ਼ ਸੁਨੇਹਾ ਦਿੱਤਾ ਕਿ ਇਹ ਮਾਮਲਾ ਅਗਲੀਆਂ ਚੋਣਾਂ ਦੇ ਵਿੱਚ ਗੂੰਜੇਗਾ। ਆਕਲੈਂਡ ਤੋਂ ਕ੍ਰਾਈਸਟਚਰਚ ਤੱਕ ਅੱਜ ਸੜਕਾਂ ਤੇ ਇੱਕ ਹੀ ਆਵਾਜ਼ ਸੀ, ਪੇ ਇਕਵਿਟੀ ਦੇ ਹੱਕ 'ਚ। New Zealand Council of Trade Union ਵੱਲੋਂ ਦੇਸ਼ ਭਰ ਦੇ ਵਿੱਚ ਵੀਹ ਤੋਂ ਵੱਧ ਪ੍ਰੋਗਰਾਮ ਕੀਤੇ ਗਏ। ਇਹ ਵਿਰੋਧ ਔਰਤਾਂ ਦੇ ਵੋਟ ਦੇ ਹੱਕ ਨੂੰ ਇੱਕ ਸੌ ਬੱਤੀ ਸਾਲ ਪੁਰਾਣੇ ਹੋਣ ਦੇ ਦਿਨ ਨਾਲ ਵੀ ਜੋੜਿਆ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਨਵੇਂ ਕਾਨੂੰਨਾਂ ਨਾਲ ਔਰਤਾਂ ਲਈ ਪੇ ਇਕਵਿਟੀ ਕਲੇਮ ਕਰਨਾ ਹੋਰ ਵੀ ਔਖਾ ਹੋ ਗਿਆ ਹੈ।
N Z C T U ਸਕੱਤਰ ਮੋਲੀਸਾ ਐਂਸਲ ਬ੍ਰਿਜ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਨੇ ਉਹ ਕਲੇਮ ਰੱਦ ਕਰ ਦਿੱਤੇ ਹਨ ਜੋ ਇੱਕ ਦਸ਼ਮਲਵ ਅੱਠ ਲੱਖ ਤੋਂ ਵੱਧ ਲੋਕਾਂ ਦੀ ਆਮਦਨ ਵਧਾ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਉਹ ਲੋਕ ਹਨ ਜੋ ਸਕੂਲ, ਹਸਪਤਾਲ, ਲਾਇਬ੍ਰੇਰੀਆਂ ਤੇ ਬਜ਼ੁਰਗਾਂ ਦੀ ਦੇਖਭਾਲ ਵਰਗੀਆਂ ਮੁੱਢਲੀਆਂ ਸੇਵਾਵਾਂ ਚਲਾਉਂਦੇ ਹਨ। ਭੀੜ ਨੇ ਅੱਜ ਇਹ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਇਹ ਲੜਾਈ ਅਗਲੀਆਂ ਚੋਣਾਂ ਦਾ ਕੇਂਦਰੀ ਮੁੱਦਾ ਬਣੇਗੀ। ਇਸੇ ਦਿਨ ਆਕਲੈਂਡ ਦੇ ਵਾਈਡਟ ਇਵੈਂਟ ਸੈਂਟਰ ਵਿੱਚ ਗਰਲਜ਼ ਇਨ ਬਿਜ਼ਨਸ ਕਾਨਫਰੰਸ ਵੀ ਹੋਈ ਹੈ, ਜਿੱਥੇ ਹਜ਼ਾਰ ਤੋਂ ਵੱਧ ਔਰਤਾਂ ਨੇ ਹਿੱਸਾ ਲਿਆ। ਫੈਸ਼ਨ ਡਿਜ਼ਾਈਨਰ ਕੈਥਰੀਨ ਵਿਲਸਨ ਨੇ ਸੁਨੇਹਾ ਦਿੱਤਾ ਹੈ ਕਿ ਔਰਤਾਂ ਕੁਝ ਵੀ ਕਰ ਸਕਦੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਮਾਰਚ ਸ਼ਾਂਤਮਈ ਰਿਹਾ ਅਤੇ ਕੋਈ ਵੀ ਵੱਡੀ ਘਟਨਾ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਪੁਰਾਣੀ ਪ੍ਰਣਾਲੀ ਬਹੁਤ ਵਿਆਪਕ ਅਤੇ ਅਣਕਮਾਉਣਯੋਗ ਹੋ ਗਈ ਹੈ। ਸਰਕਾਰ ਨੇ ਨਵੇਂ ਨਿਯਮ ਸਿਰਫ ਕ੍ਰਾਈਟੇਰੀਆ ਨੂੰ ਸਪਸ਼ਟ ਕਰਨ ਲਈ ਲਾਗੂ ਕੀਤੇ ਹਨ, ਜਦਕਿ ਸਰਕਾਰ ਇਸ ਨੂੰ ਕਾਨੂੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਯੂਨੀਅਨ ਦਾ ਸਾਫ਼ ਕਹਿਣਾ ਹੈ ਕਿ ਇਹ ਔਰਤਾਂ ਦੇ ਹੱਕਾਂ ਤੇ ਵੱਡਾ ਡਾਕਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੇ ਇਕਵਿਟੀ ਦੀ ਇਹ ਲੜਾਈ ਚੋਣਾਂ ਦੇ ਵਿੱਚ ਕਿੰਨੀ ਗੂੰਜਦੀ ਹੈ। ਦੇਸ਼ ਭਰ ਵਿੱਚ ਅੱਜ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਵਿਰੋਧ ਇਸ ਗੱਲ ਦਾ ਸੀ ਕਿ ਸਰਕਾਰ ਨੇ ਪੇ ਇਕਵਿਟੀ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ ਔਰਤਾਂ ਲਈ ਹੱਕ ਹਾਸਲ ਕਰਨਾ ਹੋਰ ਵੀ ਮੁਸ਼ਕਲ ਬਣਾ ਦਿੱਤਾ ਹੈ। Women's Day of Action for Pay Equity ਦੇ ਬੈਨਰ ਹੇਠ ਕੀਤੇ ਗਏ ਇਹਨਾਂ ਮਾਰਚਾਂ ਵਿੱਚ ਲੋਕਾਂ ਨੇ ਸਾਫ਼ ਸੁਨੇਹਾ ਦਿੱਤਾ ਕਿ ਇਹ ਮਾਮਲਾ ਅਗਲੀਆਂ ਚੋਣਾਂ ਦੇ ਵਿੱਚ ਗੂੰਜੇਗਾ। ਆਕਲੈਂਡ ਤੋਂ ਕ੍ਰਾਈਸਟਚਰਚ ਤੱਕ ਅੱਜ ਸੜਕਾਂ ਤੇ ਇੱਕ ਹੀ ਆਵਾਜ਼ ਸੀ, ਪੇ ਇਕਵਿਟੀ ਦੇ ਹੱਕ 'ਚ। New Zealand Council of Trade Union ਵੱਲੋਂ ਦੇਸ਼ ਭਰ ਦੇ ਵਿੱਚ ਵੀਹ ਤੋਂ ਵੱਧ ਪ੍ਰੋਗਰਾਮ ਕੀਤੇ ਗਏ। ਇਹ ਵਿਰੋਧ ਔਰਤਾਂ ਦੇ ਵੋਟ ਦੇ ਹੱਕ ਨੂੰ ਇੱਕ ਸੌ ਬੱਤੀ ਸਾਲ ਪੁਰਾਣੇ ਹੋਣ ਦੇ ਦਿਨ ਨਾਲ ਵੀ ਜੋੜਿਆ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਨਵੇਂ ਕਾਨੂੰਨਾਂ ਨਾਲ ਔਰਤਾਂ ਲਈ ਪੇ ਇਕਵਿਟੀ ਕਲੇਮ ਕਰਨਾ ਹੋਰ ਵੀ ਔਖਾ ਹੋ ਗਿਆ ਹੈ। N Z C T U ਸਕੱਤਰ ਮੋਲੀਸਾ ਐਂਸਲ ਬ੍ਰਿਜ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਨੇ ਉਹ ਕਲੇਮ ਰੱਦ ਕਰ ਦਿੱਤੇ ਹਨ ਜੋ ਇੱਕ ਦਸ਼ਮਲਵ ਅੱਠ ਲੱਖ ਤੋਂ ਵੱਧ ਲੋਕਾਂ ਦੀ ਆਮਦਨ ਵਧਾ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਉਹ ਲੋਕ ਹਨ ਜੋ ਸਕੂਲ, ਹਸਪਤਾਲ, ਲਾਇਬ੍ਰੇਰੀਆਂ ਤੇ ਬਜ਼ੁਰਗਾਂ ਦੀ ਦੇਖਭਾਲ ਵਰਗੀਆਂ ਮੁੱਢਲੀਆਂ ਸੇਵਾਵਾਂ ਚਲਾਉਂਦੇ ਹਨ। ਭੀੜ ਨੇ ਅੱਜ ਇਹ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਇਹ ਲੜਾਈ ਅਗਲੀਆਂ ਚੋਣਾਂ ਦਾ ਕੇਂਦਰੀ ਮੁੱਦਾ ਬਣੇਗੀ। ਇਸੇ ਦਿਨ ਆਕਲੈਂਡ ਦੇ ਵਾਈਡਟ ਇਵੈਂਟ ਸੈਂਟਰ ਵਿੱਚ ਗਰਲਜ਼ ਇਨ ਬਿਜ਼ਨਸ ਕਾਨਫਰੰਸ ਵੀ ਹੋਈ ਹੈ, ਜਿੱਥੇ ਹਜ਼ਾਰ ਤੋਂ ਵੱਧ ਔਰਤਾਂ ਨੇ ਹਿੱਸਾ ਲਿਆ। ਫੈਸ਼ਨ ਡਿਜ਼ਾਈਨਰ ਕੈਥਰੀਨ ਵਿਲਸਨ ਨੇ ਸੁਨੇਹਾ ਦਿੱਤਾ ਹੈ ਕਿ ਔਰਤਾਂ ਕੁਝ ਵੀ ਕਰ ਸਕਦੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਮਾਰਚ ਸ਼ਾਂਤਮਈ ਰਿਹਾ ਅਤੇ ਕੋਈ ਵੀ ਵੱਡੀ ਘਟਨਾ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਪੁਰਾਣੀ ਪ੍ਰਣਾਲੀ ਬਹੁਤ ਵਿਆਪਕ ਅਤੇ ਅਣਕਮਾਉਣਯੋਗ ਹੋ ਗਈ ਹੈ। ਸਰਕਾਰ ਨੇ ਨਵੇਂ ਨਿਯਮ ਸਿਰਫ ਕ੍ਰਾਈਟੇਰੀਆ ਨੂੰ ਸਪਸ਼ਟ ਕਰਨ ਲਈ ਲਾਗੂ ਕੀਤੇ ਹਨ, ਜਦਕਿ ਸਰਕਾਰ ਇਸ ਨੂੰ ਕਾਨੂੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਯੂਨੀਅਨ ਦਾ ਸਾਫ਼ ਕਹਿਣਾ ਹੈ ਕਿ ਇਹ ਔਰਤਾਂ ਦੇ ਹੱਕਾਂ ਤੇ ਵੱਡਾ ਡਾਕਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੇ ਇਕਵਿਟੀ ਦੀ ਇਹ ਲੜਾਈ ਚੋਣਾਂ ਦੇ ਵਿੱਚ ਕਿੰਨੀ ਗੂੰਜਦੀ ਹੈ।
ਦੇਸ਼ ਭਰ ਵਿੱਚ ਅੱਜ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਵਿਰੋਧ ਇਸ ਗੱਲ ਦਾ ਸੀ ਕਿ ਸਰਕਾਰ ਨੇ ਪੇ ਇਕਵਿਟੀ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ ਔਰਤਾਂ ਲਈ ਹੱਕ ਹਾਸਲ ਕਰਨਾ ਹੋਰ ਵੀ ਮੁਸ਼ਕਲ ਬਣਾ ਦਿੱਤਾ ਹੈ। Women's Day of Action for Pay Equity ਦੇ ਬੈਨਰ ਹੇਠ ਕੀਤੇ ਗਏ ਇਹਨਾਂ ਮਾਰਚਾਂ ਵਿੱਚ ਲੋਕਾਂ ਨੇ ਸਾਫ਼ ਸੁਨੇਹਾ ਦਿੱਤਾ ਕਿ ਇਹ ਮਾਮਲਾ ਅਗਲੀਆਂ ਚੋਣਾਂ ਦੇ ਵਿੱਚ ਗੂੰਜੇਗਾ। ਆਕਲੈਂਡ ਤੋਂ ਕ੍ਰਾਈਸਟਚਰਚ ਤੱਕ ਅੱਜ ਸੜਕਾਂ ਤੇ ਇੱਕ ਹੀ ਆਵਾਜ਼ ਸੀ, ਪੇ ਇਕਵਿਟੀ ਦੇ ਹੱਕ 'ਚ। New Zealand Council of Trade Union ਵੱਲੋਂ ਦੇਸ਼ ਭਰ ਦੇ ਵਿੱਚ ਵੀਹ ਤੋਂ ਵੱਧ ਪ੍ਰੋਗਰਾਮ ਕੀਤੇ ਗਏ। ਇਹ ਵਿਰੋਧ ਔਰਤਾਂ ਦੇ ਵੋਟ ਦੇ ਹੱਕ ਨੂੰ ਇੱਕ ਸੌ ਬੱਤੀ ਸਾਲ ਪੁਰਾਣੇ ਹੋਣ ਦੇ ਦਿਨ ਨਾਲ ਵੀ ਜੋੜਿਆ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਨਵੇਂ ਕਾਨੂੰਨਾਂ ਨਾਲ ਔਰਤਾਂ ਲਈ ਪੇ ਇਕਵਿਟੀ ਕਲੇਮ ਕਰਨਾ ਹੋਰ ਵੀ ਔਖਾ ਹੋ ਗਿਆ ਹੈ। N Z C T U ਸਕੱਤਰ ਮੋਲੀਸਾ ਐਂਸਲ ਬ੍ਰਿਜ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਨੇ ਉਹ ਕਲੇਮ ਰੱਦ ਕਰ ਦਿੱਤੇ ਹਨ ਜੋ ਇੱਕ ਦਸ਼ਮਲਵ ਅੱਠ ਲੱਖ ਤੋਂ ਵੱਧ ਲੋਕਾਂ ਦੀ ਆਮਦਨ ਵਧਾ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਉਹ ਲੋਕ ਹਨ ਜੋ ਸਕੂਲ, ਹਸਪਤਾਲ, ਲਾਇਬ੍ਰੇਰੀਆਂ ਤੇ ਬਜ਼ੁਰਗਾਂ ਦੀ ਦੇਖਭਾਲ ਵਰਗੀਆਂ ਮੁੱਢਲੀਆਂ ਸੇਵਾਵਾਂ ਚਲਾਉਂਦੇ ਹਨ। ਭੀੜ ਨੇ ਅੱਜ ਇਹ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਇਹ ਲੜਾਈ ਅਗਲੀਆਂ ਚੋਣਾਂ ਦਾ ਕੇਂਦਰੀ ਮੁੱਦਾ ਬਣੇਗੀ। ਇਸੇ ਦਿਨ ਆਕਲੈਂਡ ਦੇ ਵਾਈਡਟ ਇਵੈਂਟ ਸੈਂਟਰ ਵਿੱਚ ਗਰਲਜ਼ ਇਨ ਬਿਜ਼ਨਸ ਕਾਨਫਰੰਸ ਵੀ ਹੋਈ ਹੈ, ਜਿੱਥੇ ਹਜ਼ਾਰ ਤੋਂ ਵੱਧ ਔਰਤਾਂ ਨੇ ਹਿੱਸਾ ਲਿਆ। ਫੈਸ਼ਨ ਡਿਜ਼ਾਈਨਰ ਕੈਥਰੀਨ ਵਿਲਸਨ ਨੇ ਸੁਨੇਹਾ ਦਿੱਤਾ ਹੈ ਕਿ ਔਰਤਾਂ ਕੁਝ ਵੀ ਕਰ ਸਕਦੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਮਾਰਚ ਸ਼ਾਂਤਮਈ ਰਿਹਾ ਅਤੇ ਕੋਈ ਵੀ ਵੱਡੀ ਘਟਨਾ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਪੁਰਾਣੀ ਪ੍ਰਣਾਲੀ ਬਹੁਤ ਵਿਆਪਕ ਅਤੇ ਅਣਕਮਾਉਣਯੋਗ ਹੋ ਗਈ ਹੈ। ਸਰਕਾਰ ਨੇ ਨਵੇਂ ਨਿਯਮ ਸਿਰਫ ਕ੍ਰਾਈਟੇਰੀਆ ਨੂੰ ਸਪਸ਼ਟ ਕਰਨ ਲਈ ਲਾਗੂ ਕੀਤੇ ਹਨ, ਜਦਕਿ ਸਰਕਾਰ ਇਸ ਨੂੰ ਕਾਨੂੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਯੂਨੀਅਨ ਦਾ ਸਾਫ਼ ਕਹਿਣਾ ਹੈ ਕਿ ਇਹ ਔਰਤਾਂ ਦੇ ਹੱਕਾਂ ਤੇ ਵੱਡਾ ਡਾਕਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੇ ਇਕਵਿਟੀ ਦੀ ਇਹ ਲੜਾਈ ਚੋਣਾਂ ਦੇ ਵਿੱਚ ਕਿੰਨੀ ਗੂੰਜਦੀ ਹੈ। ਦੇਸ਼ ਭਰ ਵਿੱਚ ਅੱਜ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਵਿਰੋਧ ਇਸ ਗੱਲ ਦਾ ਸੀ ਕਿ ਸਰਕਾਰ ਨੇ ਪੇ ਇਕਵਿਟੀ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ ਔਰਤਾਂ ਲਈ ਹੱਕ ਹਾਸਲ ਕਰਨਾ ਹੋਰ ਵੀ ਮੁਸ਼ਕਲ ਬਣਾ ਦਿੱਤਾ ਹੈ। Women's Day of Action for Pay Equity ਦੇ ਬੈਨਰ ਹੇਠ ਕੀਤੇ ਗਏ ਇਹਨਾਂ ਮਾਰਚਾਂ ਵਿੱਚ ਲੋਕਾਂ ਨੇ ਸਾਫ਼ ਸੁਨੇਹਾ ਦਿੱਤਾ ਕਿ ਇਹ ਮਾਮਲਾ ਅਗਲੀਆਂ ਚੋਣਾਂ ਦੇ ਵਿੱਚ ਗੂੰਜੇਗਾ। ਆਕਲੈਂਡ ਤੋਂ ਕ੍ਰਾਈਸਟਚਰਚ ਤੱਕ ਅੱਜ ਸੜਕਾਂ ਤੇ ਇੱਕ ਹੀ ਆਵਾਜ਼ ਸੀ, ਪੇ ਇਕਵਿਟੀ ਦੇ ਹੱਕ 'ਚ। New Zealand Council of Trade Union ਵੱਲੋਂ ਦੇਸ਼ ਭਰ ਦੇ ਵਿੱਚ ਵੀਹ ਤੋਂ ਵੱਧ ਪ੍ਰੋਗਰਾਮ ਕੀਤੇ ਗਏ। ਇਹ ਵਿਰੋਧ ਔਰਤਾਂ ਦੇ ਵੋਟ ਦੇ ਹੱਕ ਨੂੰ ਇੱਕ ਸੌ ਬੱਤੀ ਸਾਲ ਪੁਰਾਣੇ ਹੋਣ ਦੇ ਦਿਨ ਨਾਲ ਵੀ ਜੋੜਿਆ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਨਵੇਂ ਕਾਨੂੰਨਾਂ ਨਾਲ ਔਰਤਾਂ ਲਈ ਪੇ ਇਕਵਿਟੀ ਕਲੇਮ ਕਰਨਾ ਹੋਰ ਵੀ ਔਖਾ ਹੋ ਗਿਆ ਹੈ।
N Z C T U ਸਕੱਤਰ ਮੋਲੀਸਾ ਐਂਸਲ ਬ੍ਰਿਜ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਨੇ ਉਹ ਕਲੇਮ ਰੱਦ ਕਰ ਦਿੱਤੇ ਹਨ ਜੋ ਇੱਕ ਦਸ਼ਮਲਵ ਅੱਠ ਲੱਖ ਤੋਂ ਵੱਧ ਲੋਕਾਂ ਦੀ ਆਮਦਨ ਵਧਾ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਉਹ ਲੋਕ ਹਨ ਜੋ ਸਕੂਲ, ਹਸਪਤਾਲ, ਲਾਇਬ੍ਰੇਰੀਆਂ ਤੇ ਬਜ਼ੁਰਗਾਂ ਦੀ ਦੇਖਭਾਲ ਵਰਗੀਆਂ ਮੁੱਢਲੀਆਂ ਸੇਵਾਵਾਂ ਚਲਾਉਂਦੇ ਹਨ। ਭੀੜ ਨੇ ਅੱਜ ਇਹ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਇਹ ਲੜਾਈ ਅਗਲੀਆਂ ਚੋਣਾਂ ਦਾ ਕੇਂਦਰੀ ਮੁੱਦਾ ਬਣੇਗੀ। ਇਸੇ ਦਿਨ ਆਕਲੈਂਡ ਦੇ ਵਾਈਡਟ ਇਵੈਂਟ ਸੈਂਟਰ ਵਿੱਚ ਗਰਲਜ਼ ਇਨ ਬਿਜ਼ਨਸ ਕਾਨਫਰੰਸ ਵੀ ਹੋਈ ਹੈ, ਜਿੱਥੇ ਹਜ਼ਾਰ ਤੋਂ ਵੱਧ ਔਰਤਾਂ ਨੇ ਹਿੱਸਾ ਲਿਆ। ਫੈਸ਼ਨ ਡਿਜ਼ਾਈਨਰ ਕੈਥਰੀਨ ਵਿਲਸਨ ਨੇ ਸੁਨੇਹਾ ਦਿੱਤਾ ਹੈ ਕਿ ਔਰਤਾਂ ਕੁਝ ਵੀ ਕਰ ਸਕਦੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਮਾਰਚ ਸ਼ਾਂਤਮਈ ਰਿਹਾ ਅਤੇ ਕੋਈ ਵੀ ਵੱਡੀ ਘਟਨਾ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਪੁਰਾਣੀ ਪ੍ਰਣਾਲੀ ਬਹੁਤ ਵਿਆਪਕ ਅਤੇ ਅਣਕਮਾਉਣਯੋਗ ਹੋ ਗਈ ਹੈ। ਸਰਕਾਰ ਨੇ ਨਵੇਂ ਨਿਯਮ ਸਿਰਫ ਕ੍ਰਾਈਟੇਰੀਆ ਨੂੰ ਸਪਸ਼ਟ ਕਰਨ ਲਈ ਲਾਗੂ ਕੀਤੇ ਹਨ, ਜਦਕਿ ਸਰਕਾਰ ਇਸ ਨੂੰ ਕਾਨੂੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਯੂਨੀਅਨ ਦਾ ਸਾਫ਼ ਕਹਿਣਾ ਹੈ ਕਿ ਇਹ ਔਰਤਾਂ ਦੇ ਹੱਕਾਂ ਤੇ ਵੱਡਾ ਡਾਕਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੇ ਇਕਵਿਟੀ ਦੀ ਇਹ ਲੜਾਈ ਚੋਣਾਂ ਦੇ ਵਿੱਚ ਕਿੰਨੀ ਗੂੰਜਦੀ ਹੈ। ਦੇਸ਼ ਭਰ ਵਿੱਚ ਅੱਜ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਵਿਰੋਧ ਇਸ ਗੱਲ ਦਾ ਸੀ ਕਿ ਸਰਕਾਰ ਨੇ ਪੇ ਇਕਵਿਟੀ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ ਔਰਤਾਂ ਲਈ ਹੱਕ ਹਾਸਲ ਕਰਨਾ ਹੋਰ ਵੀ ਮੁਸ਼ਕਲ ਬਣਾ ਦਿੱਤਾ ਹੈ। Women's Day of Action for Pay Equity ਦੇ ਬੈਨਰ ਹੇਠ ਕੀਤੇ ਗਏ ਇਹਨਾਂ ਮਾਰਚਾਂ ਵਿੱਚ ਲੋਕਾਂ ਨੇ ਸਾਫ਼ ਸੁਨੇਹਾ ਦਿੱਤਾ ਕਿ ਇਹ ਮਾਮਲਾ ਅਗਲੀਆਂ ਚੋਣਾਂ ਦੇ ਵਿੱਚ ਗੂੰਜੇਗਾ। ਆਕਲੈਂਡ ਤੋਂ ਕ੍ਰਾਈਸਟਚਰਚ ਤੱਕ ਅੱਜ ਸੜਕਾਂ ਤੇ ਇੱਕ ਹੀ ਆਵਾਜ਼ ਸੀ, ਪੇ ਇਕਵਿਟੀ ਦੇ ਹੱਕ 'ਚ। New Zealand Council of Trade Union ਵੱਲੋਂ ਦੇਸ਼ ਭਰ ਦੇ ਵਿੱਚ ਵੀਹ ਤੋਂ ਵੱਧ ਪ੍ਰੋਗਰਾਮ ਕੀਤੇ ਗਏ। ਇਹ ਵਿਰੋਧ ਔਰਤਾਂ ਦੇ ਵੋਟ ਦੇ ਹੱਕ ਨੂੰ ਇੱਕ ਸੌ ਬੱਤੀ ਸਾਲ ਪੁਰਾਣੇ ਹੋਣ ਦੇ ਦਿਨ ਨਾਲ ਵੀ ਜੋੜਿਆ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਨਵੇਂ ਕਾਨੂੰਨਾਂ ਨਾਲ ਔਰਤਾਂ ਲਈ ਪੇ ਇਕਵਿਟੀ ਕਲੇਮ ਕਰਨਾ ਹੋਰ ਵੀ ਔਖਾ ਹੋ ਗਿਆ ਹੈ। N Z C T U ਸਕੱਤਰ ਮੋਲੀਸਾ ਐਂਸਲ ਬ੍ਰਿਜ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਨੇ ਉਹ ਕਲੇਮ ਰੱਦ ਕਰ ਦਿੱਤੇ ਹਨ ਜੋ ਇੱਕ ਦਸ਼ਮਲਵ ਅੱਠ ਲੱਖ ਤੋਂ ਵੱਧ ਲੋਕਾਂ ਦੀ ਆਮਦਨ ਵਧਾ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਉਹ ਲੋਕ ਹਨ ਜੋ ਸਕੂਲ, ਹਸਪਤਾਲ, ਲਾਇਬ੍ਰੇਰੀਆਂ ਤੇ ਬਜ਼ੁਰਗਾਂ ਦੀ ਦੇਖਭਾਲ ਵਰਗੀਆਂ ਮੁੱਢਲੀਆਂ ਸੇਵਾਵਾਂ ਚਲਾਉਂਦੇ ਹਨ। ਭੀੜ ਨੇ ਅੱਜ ਇਹ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਇਹ ਲੜਾਈ ਅਗਲੀਆਂ ਚੋਣਾਂ ਦਾ ਕੇਂਦਰੀ ਮੁੱਦਾ ਬਣੇਗੀ। ਇਸੇ ਦਿਨ ਆਕਲੈਂਡ ਦੇ ਵਾਈਡਟ ਇਵੈਂਟ ਸੈਂਟਰ ਵਿੱਚ ਗਰਲਜ਼ ਇਨ ਬਿਜ਼ਨਸ ਕਾਨਫਰੰਸ ਵੀ ਹੋਈ ਹੈ, ਜਿੱਥੇ ਹਜ਼ਾਰ ਤੋਂ ਵੱਧ ਔਰਤਾਂ ਨੇ ਹਿੱਸਾ ਲਿਆ। ਫੈਸ਼ਨ ਡਿਜ਼ਾਈਨਰ ਕੈਥਰੀਨ ਵਿਲਸਨ ਨੇ ਸੁਨੇਹਾ ਦਿੱਤਾ ਹੈ ਕਿ ਔਰਤਾਂ ਕੁਝ ਵੀ ਕਰ ਸਕਦੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਮਾਰਚ ਸ਼ਾਂਤਮਈ ਰਿਹਾ ਅਤੇ ਕੋਈ ਵੀ ਵੱਡੀ ਘਟਨਾ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਪੁਰਾਣੀ ਪ੍ਰਣਾਲੀ ਬਹੁਤ ਵਿਆਪਕ ਅਤੇ ਅਣਕਮਾਉਣਯੋਗ ਹੋ ਗਈ ਹੈ। ਸਰਕਾਰ ਨੇ ਨਵੇਂ ਨਿਯਮ ਸਿਰਫ ਕ੍ਰਾਈਟੇਰੀਆ ਨੂੰ ਸਪਸ਼ਟ ਕਰਨ ਲਈ ਲਾਗੂ ਕੀਤੇ ਹਨ, ਜਦਕਿ ਸਰਕਾਰ ਇਸ ਨੂੰ ਕਾਨੂੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਯੂਨੀਅਨ ਦਾ ਸਾਫ਼ ਕਹਿਣਾ ਹੈ ਕਿ ਇਹ ਔਰਤਾਂ ਦੇ ਹੱਕਾਂ ਤੇ ਵੱਡਾ ਡਾਕਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੇ ਇਕਵਿਟੀ ਦੀ ਇਹ ਲੜਾਈ ਚੋਣਾਂ ਦੇ ਵਿੱਚ ਕਿੰਨੀ ਗੂੰਜਦੀ ਹੈ।
ਦੇਸ਼ ਭਰ ਵਿੱਚ ਅੱਜ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਵਿਰੋਧ ਇਸ ਗੱਲ ਦਾ ਸੀ ਕਿ ਸਰਕਾਰ ਨੇ ਪੇ ਇਕਵਿਟੀ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ ਔਰਤਾਂ ਲਈ ਹੱਕ ਹਾਸਲ ਕਰਨਾ ਹੋਰ ਵੀ ਮੁਸ਼ਕਲ ਬਣਾ ਦਿੱਤਾ ਹੈ। Women's Day of Action for Pay Equity ਦੇ ਬੈਨਰ ਹੇਠ ਕੀਤੇ ਗਏ ਇਹਨਾਂ ਮਾਰਚਾਂ ਵਿੱਚ ਲੋਕਾਂ ਨੇ ਸਾਫ਼ ਸੁਨੇਹਾ ਦਿੱਤਾ ਕਿ ਇਹ ਮਾਮਲਾ ਅਗਲੀਆਂ ਚੋਣਾਂ ਦੇ ਵਿੱਚ ਗੂੰਜੇਗਾ। ਆਕਲੈਂਡ ਤੋਂ ਕ੍ਰਾਈਸਟਚਰਚ ਤੱਕ ਅੱਜ ਸੜਕਾਂ ਤੇ ਇੱਕ ਹੀ ਆਵਾਜ਼ ਸੀ, ਪੇ ਇਕਵਿਟੀ ਦੇ ਹੱਕ 'ਚ। New Zealand Council of Trade Union ਵੱਲੋਂ ਦੇਸ਼ ਭਰ ਦੇ ਵਿੱਚ ਵੀਹ ਤੋਂ ਵੱਧ ਪ੍ਰੋਗਰਾਮ ਕੀਤੇ ਗਏ। ਇਹ ਵਿਰੋਧ ਔਰਤਾਂ ਦੇ ਵੋਟ ਦੇ ਹੱਕ ਨੂੰ ਇੱਕ ਸੌ ਬੱਤੀ ਸਾਲ ਪੁਰਾਣੇ ਹੋਣ ਦੇ ਦਿਨ ਨਾਲ ਵੀ ਜੋੜਿਆ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਨਵੇਂ ਕਾਨੂੰਨਾਂ ਨਾਲ ਔਰਤਾਂ ਲਈ ਪੇ ਇਕਵਿਟੀ ਕਲੇਮ ਕਰਨਾ ਹੋਰ ਵੀ ਔਖਾ ਹੋ ਗਿਆ ਹੈ। N Z C T U ਸਕੱਤਰ ਮੋਲੀਸਾ ਐਂਸਲ ਬ੍ਰਿਜ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਨੇ ਉਹ ਕਲੇਮ ਰੱਦ ਕਰ ਦਿੱਤੇ ਹਨ ਜੋ ਇੱਕ ਦਸ਼ਮਲਵ ਅੱਠ ਲੱਖ ਤੋਂ ਵੱਧ ਲੋਕਾਂ ਦੀ ਆਮਦਨ ਵਧਾ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਉਹ ਲੋਕ ਹਨ ਜੋ ਸਕੂਲ, ਹਸਪਤਾਲ, ਲਾਇਬ੍ਰੇਰੀਆਂ ਤੇ ਬਜ਼ੁਰਗਾਂ ਦੀ ਦੇਖਭਾਲ ਵਰਗੀਆਂ ਮੁੱਢਲੀਆਂ ਸੇਵਾਵਾਂ ਚਲਾਉਂਦੇ ਹਨ। ਭੀੜ ਨੇ ਅਜੇ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਇਹ ਲੜਾਈ ਅਗਲੀਆਂ ਚੋਣਾਂ ਦਾ ਕੇਂਦਰੀ ਮੁੱਦਾ ਬਣੇਗੀ। ਇਸੇ ਦਿਨ ਆਕਲੈਂਡ ਦੇ ਵਾਈਡਟ ਇਵੈਂਟ ਸੈਂਟਰ ਵਿੱਚ ਗਰਲਜ਼ ਇਨ ਬਿਜ਼ਨਸ ਕਾਨਫਰੰਸ ਵੀ ਹੋਈ ਹੈ, ਜਿੱਥੇ ਹਜ਼ਾਰ ਤੋਂ ਵੱਧ ਔਰਤਾਂ ਨੇ ਹਿੱਸਾ ਲਿਆ। ਫੈਸ਼ਨ ਡਿਜ਼ਾਈਨਰ ਕੈਥਰੀਨ ਵਿਲਸਨ ਨੇ ਸੁਨੇਹਾ ਦਿੱਤਾ ਹੈ ਕਿ ਔਰਤਾਂ ਕੁਝ ਵੀ ਕਰ ਸਕਦੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਮਾਰਚ ਸ਼ਾਂਤਮਈ ਰਿਹਾ ਅਤੇ ਕੋਈ ਵੀ ਵੱਡੀ ਘਟਨਾ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਪੁਰਾਣੀ ਪ੍ਰਣਾਲੀ ਬਹੁਤ ਵਿਆਪਕ ਅਤੇ ਅਣਕਮਾਉਣਯੋਗ ਹੋ ਗਈ ਹੈ। ਸਰਕਾਰ ਨੇ ਨਵੇਂ ਨਿਯਮ ਸਿਰਫ ਕ੍ਰਾਈਟੇਰੀਆ ਨੂੰ ਸਪਸ਼ਟ ਕਰਨ ਲਈ ਲਾਗੂ ਕੀਤੇ ਹਨ, ਜਦਕਿ ਸਰਕਾਰ ਇਸ ਨੂੰ ਕਾਨੂੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਯੂਨੀਅਨ ਦਾ ਸਾਫ਼ ਕਹਿਣਾ ਹੈ ਕਿ ਇਹ ਔਰਤਾਂ ਦੇ ਹੱਕਾਂ ਤੇ ਵੱਡਾ ਡਾਕਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੇ ਇਕਵਿਟੀ ਦੀ ਇਹ ਲੜਾਈ ਚੋਣਾਂ ਦੇ ਵਿੱਚ ਕਿੰਨੀ ਗੂੰਜਦੀ ਹੈ। ਦੇਸ਼ ਭਰ ਵਿੱਚ ਅੱਜ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਵਿਰੋਧ ਇਸ ਗੱਲ ਦਾ ਸੀ ਕਿ ਸਰਕਾਰ ਨੇ ਪੇ ਇਕਵਿਟੀ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ ਔਰਤਾਂ ਲਈ ਹੱਕ ਹਾਸਲ ਕਰਨਾ ਹੋਰ ਵੀ ਮੁਸ਼ਕਲ ਬਣਾ ਦਿੱਤਾ ਹੈ। Women's Day of Action for Pay Equity ਦੇ ਬੈਨਰ ਹੇਠ ਕੀਤੇ ਗਏ ਇਹਨਾਂ ਮਾਰਚਾਂ ਵਿੱਚ ਲੋਕਾਂ ਨੇ ਸਾਫ਼ ਸੁਨੇਹਾ ਦਿੱਤਾ ਕਿ ਇਹ ਮਾਮਲਾ ਅਗਲੀਆਂ ਚੋਣਾਂ ਦੇ ਵਿੱਚ ਗੂੰਜੇਗਾ। ਆਕਲੈਂਡ ਤੋਂ ਕ੍ਰਾਈਸਟਚਰਚ ਤੱਕ ਅੱਜ ਸੜਕਾਂ ਤੇ ਇੱਕ ਹੀ ਆਵਾਜ਼ ਸੀ, ਪੇ ਇਕਵਿਟੀ ਦੇ ਹੱਕ 'ਚ। New Zealand Council of Trade Union ਵੱਲੋਂ ਦੇਸ਼ ਭਰ ਦੇ ਵਿੱਚ ਵੀਹ ਤੋਂ ਵੱਧ ਪ੍ਰੋਗਰਾਮ ਕੀਤੇ ਗਏ। ਇਹ ਵਿਰੋਧ ਔਰਤਾਂ ਦੇ ਵੋਟ ਦੇ ਹੱਕ ਨੂੰ ਇੱਕ ਸੌ ਬੱਤੀ ਸਾਲ ਪੁਰਾਣੇ ਹੋਣ ਦੇ ਦਿਨ ਨਾਲ ਵੀ ਜੋੜਿਆ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਨਵੇਂ ਕਾਨੂੰਨਾਂ ਨਾਲ ਔਰਤਾਂ ਲਈ ਪੇ ਇਕਵਿਟੀ ਕਲੇਮ ਕਰਨਾ ਹੋਰ ਵੀ ਔਖਾ ਹੋ ਗਿਆ ਹੈ।
N Z C T U ਸਕੱਤਰ ਮੋਲੀਸਾ ਐਂਸਲ ਬ੍ਰਿਜ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਨੇ ਉਹ ਕਲੇਮ ਰੱਦ ਕਰ ਦਿੱਤੇ ਹਨ ਜੋ ਇੱਕ ਦਸ਼ਮਲਵ ਅੱਠ ਲੱਖ ਤੋਂ ਵੱਧ ਲੋਕਾਂ ਦੀ ਆਮਦਨ ਵਧਾ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਉਹ ਲੋਕ ਹਨ ਜੋ ਸਕੂਲ, ਹਸਪਤਾਲ, ਲਾਇਬ੍ਰੇਰੀਆਂ ਤੇ ਬਜ਼ੁਰਗਾਂ ਦੀ ਦੇਖਭਾਲ ਵਰਗੀਆਂ ਮੁੱਢਲੀਆਂ ਸੇਵਾਵਾਂ ਚਲਾਉਂਦੇ ਹਨ। ਭੀੜ ਨੇ ਅਜੇ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਇਹ ਲੜਾਈ ਅਗਲੀਆਂ ਚੋਣਾਂ ਦਾ ਕੇਂਦਰੀ ਮੁੱਦਾ ਬਣੇਗੀ। ਇਸੇ ਦਿਨ ਆਕਲੈਂਡ ਦੇ ਵਾਈਡਟ ਇਵੈਂਟ ਸੈਂਟਰ ਵਿੱਚ ਗਰਲਜ਼ ਇਨ ਬਿਜ਼ਨਸ ਕਾਨਫਰੰਸ ਵੀ ਹੋਈ ਹੈ, ਜਿੱਥੇ ਹਜ਼ਾਰ ਤੋਂ ਵੱਧ ਔਰਤਾਂ ਨੇ ਹਿੱਸਾ ਲਿਆ। ਫੈਸ਼ਨ ਡਿਜ਼ਾਈਨਰ ਕੈਥਰੀਨ ਵਿਲਸਨ ਨੇ ਸੁਨੇਹਾ ਦਿੱਤਾ ਹੈ ਕਿ ਔਰਤਾਂ ਕੁਝ ਵੀ ਕਰ ਸਕਦੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਮਾਰਚ ਸ਼ਾਂਤਮਈ ਰਿਹਾ ਅਤੇ ਕੋਈ ਵੀ ਵੱਡੀ ਘਟਨਾ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਪੁਰਾਣੀ ਪ੍ਰਣਾਲੀ ਬਹੁਤ ਵਿਆਪਕ ਅਤੇ ਅਣਕਮਾਉਣਯੋਗ ਹੋ ਗਈ ਹੈ। ਸਰਕਾਰ ਨੇ ਨਵੇਂ ਨਿਯਮ ਸਿਰਫ ਕ੍ਰਾਈਟੇਰੀਆ ਨੂੰ ਸਪਸ਼ਟ ਕਰਨ ਲਈ ਲਾਗੂ ਕੀਤੇ ਹਨ, ਜਦਕਿ ਸਰਕਾਰ ਇਸ ਨੂੰ ਕਾਨੂੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਯੂਨੀਅਨ ਦਾ ਸਾਫ਼ ਕਹਿਣਾ ਹੈ ਕਿ ਇਹ ਔਰਤਾਂ ਦੇ ਹੱਕਾਂ ਤੇ ਵੱਡਾ ਡਾਕਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੇ ਇਕਵਿਟੀ ਦੀ ਇਹ ਲੜਾਈ ਚੋਣਾਂ ਦੇ ਵਿੱਚ ਕਿੰਨੀ ਗੂੰਜਦੀ ਹੈ। ਦੇਸ਼ ਭਰ ਵਿੱਚ ਅੱਜ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਵਿਰੋਧ ਇਸ ਗੱਲ ਦਾ ਸੀ ਕਿ ਸਰਕਾਰ ਨੇ ਪੇ ਇਕਵਿਟੀ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ ਔਰਤਾਂ ਲਈ ਹੱਕ ਹਾਸਲ ਕਰਨਾ ਹੋਰ ਵੀ ਮੁਸ਼ਕਲ ਬਣਾ ਦਿੱਤਾ ਹੈ। Women's Day of Action for Pay Equity ਦੇ ਬੈਨਰ ਹੇਠ ਕੀਤੇ ਗਏ ਇਹਨਾਂ ਮਾਰਚਾਂ ਵਿੱਚ ਲੋਕਾਂ ਨੇ ਸਾਫ਼ ਸੁਨੇਹਾ ਦਿੱਤਾ ਕਿ ਇਹ ਮਾਮਲਾ ਅਗਲੀਆਂ ਚੋਣਾਂ ਦੇ ਵਿੱਚ ਗੂੰਜੇਗਾ। ਆਕਲੈਂਡ ਤੋਂ ਕ੍ਰਾਈਸਟਚਰਚ ਤੱਕ ਅੱਜ ਸੜਕਾਂ ਤੇ ਇੱਕ ਹੀ ਆਵਾਜ਼ ਸੀ, ਪੇ ਇਕਵਿਟੀ ਦੇ ਹੱਕ 'ਚ। New Zealand Council of Trade Union ਵੱਲੋਂ ਦੇਸ਼ ਭਰ ਦੇ ਵਿੱਚ ਵੀਹ ਤੋਂ ਵੱਧ ਪ੍ਰੋਗਰਾਮ ਕੀਤੇ ਗਏ। ਇਹ ਵਿਰੋਧ ਔਰਤਾਂ ਦੇ ਵੋਟ ਦੇ ਹੱਕ ਨੂੰ ਇੱਕ ਸੌ ਬੱਤੀ ਸਾਲ ਪੁਰਾਣੇ ਹੋਣ ਦੇ ਦਿਨ ਨਾਲ ਵੀ ਜੋੜਿਆ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਨਵੇਂ ਕਾਨੂੰਨਾਂ ਨਾਲ ਔਰਤਾਂ ਲਈ ਪੇ ਇਕਵਿਟੀ ਕਲੇਮ ਕਰਨਾ ਹੋਰ ਵੀ ਔਖਾ ਹੋ ਗਿਆ ਹੈ। N Z C T U ਸਕੱਤਰ ਮੋਲੀਸਾ ਐਂਸਲ ਬ੍ਰਿਜ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਨੇ ਉਹ ਕਲੇਮ ਰੱਦ ਕਰ ਦਿੱਤੇ ਹਨ ਜੋ ਇੱਕ ਦਸ਼ਮਲਵ ਅੱਠ ਲੱਖ ਤੋਂ ਵੱਧ ਲੋਕਾਂ ਦੀ ਆਮਦਨ ਵਧਾ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਉਹ ਲੋਕ ਹਨ ਜੋ ਸਕੂਲ, ਹਸਪਤਾਲ, ਲਾਇਬ੍ਰੇਰੀਆਂ ਤੇ ਬਜ਼ੁਰਗਾਂ ਦੀ ਦੇਖਭਾਲ ਵਰਗੀਆਂ ਮੁੱਢਲੀਆਂ ਸੇਵਾਵਾਂ ਚਲਾਉਂਦੇ ਹਨ। ਭੀੜ ਨੇ ਅਜੇ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਇਹ ਲੜਾਈ ਅਗਲੀਆਂ ਚੋਣਾਂ ਦਾ ਕੇਂਦਰੀ ਮੁੱਦਾ ਬਣੇਗੀ। ਇਸੇ ਦਿਨ ਆਕਲੈਂਡ ਦੇ ਵਾਈਡਟ ਇਵੈਂਟ ਸੈਂਟਰ ਵਿੱਚ ਗਰਲਜ਼ ਇਨ ਬਿਜ਼ਨਸ ਕਾਨਫਰੰਸ ਵੀ ਹੋਈ ਹੈ, ਜਿੱਥੇ ਹਜ਼ਾਰ ਤੋਂ ਵੱਧ ਔਰਤਾਂ ਨੇ ਹਿੱਸਾ ਲਿਆ। ਫੈਸ਼ਨ ਡਿਜ਼ਾਈਨਰ ਕੈਥਰੀਨ ਵਿਲਸਨ ਨੇ ਸੁਨੇਹਾ ਦਿੱਤਾ ਹੈ ਕਿ ਔਰਤਾਂ ਕੁਝ ਵੀ ਕਰ ਸਕਦੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਮਾਰਚ ਸ਼ਾਂਤਮਈ ਰਿਹਾ ਅਤੇ ਕੋਈ ਵੀ ਵੱਡੀ ਘਟਨਾ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਪੁਰਾਣੀ ਪ੍ਰਣਾਲੀ ਬਹੁਤ ਵਿਆਪਕ ਅਤੇ ਅਣਕਮਾਉਣਯੋਗ ਹੋ ਗਈ ਹੈ। ਸਰਕਾਰ ਨੇ ਨਵੇਂ ਨਿਯਮ ਸਿਰਫ ਕ੍ਰਾਈਟੇਰੀਆ ਨੂੰ ਸਪਸ਼ਟ ਕਰਨ ਲਈ ਲਾਗੂ ਕੀਤੇ ਹਨ, ਜਦਕਿ ਸਰਕਾਰ ਇਸ ਨੂੰ ਕਾਨੂੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਯੂਨੀਅਨ ਦਾ ਸਾਫ਼ ਕਹਿਣਾ ਹੈ ਕਿ ਇਹ ਔਰਤਾਂ ਦੇ ਹੱਕਾਂ ਤੇ ਵੱਡਾ ਡਾਕਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੇ ਇਕਵਿਟੀ ਦੀ ਇਹ ਲੜਾਈ ਚੋਣਾਂ ਦੇ ਵਿੱਚ ਕਿੰਨੀ ਗੂੰਜਦੀ ਹੈ।
ਦੇਸ਼ ਭਰ ਵਿੱਚ ਅੱਜ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਵਿਰੋਧ ਇਸ ਗੱਲ ਦਾ ਸੀ ਕਿ ਸਰਕਾਰ ਨੇ ਪੇ ਇਕਵਿਟੀ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਕੇ ਔਰਤਾਂ ਲਈ ਹੱਕ ਹਾਸਲ ਕਰਨਾ ਹੋਰ ਵੀ ਮੁਸ਼ਕਲ ਬਣਾ ਦਿੱਤਾ ਹੈ। Women's Day of Action for Pay Equity ਦੇ ਬੈਨਰ ਹੇਠ ਕੀਤੇ ਗਏ ਇਹਨਾਂ ਮਾਰਚਾਂ ਵਿੱਚ ਲੋਕਾਂ ਨੇ ਸਾਫ਼ ਸੁਨੇਹਾ ਦਿੱਤਾ ਕਿ ਇਹ ਮਾਮਲਾ ਅਗਲੀਆਂ ਚੋਣਾਂ ਦੇ ਵਿੱਚ ਗੂੰਜੇਗਾ। ਆਕਲੈਂਡ ਤੋਂ ਕ੍ਰਾਈਸਟਚਰਚ ਤੱਕ ਅੱਜ ਸੜਕਾਂ ਤੇ ਇੱਕ ਹੀ ਆਵਾਜ਼ ਸੀ, ਪੇ ਇਕਵਿਟੀ ਦੇ ਹੱਕ 'ਚ। New Zealand Council of Trade Union ਵੱਲੋਂ ਦੇਸ਼ ਭਰ ਦੇ ਵਿੱਚ ਵੀਹ ਤੋਂ ਵੱਧ ਪ੍ਰੋਗਰਾਮ ਕੀਤੇ ਗਏ। ਇਹ ਵਿਰੋਧ ਔਰਤਾਂ ਦੇ ਵੋਟ ਦੇ ਹੱਕ ਨੂੰ ਇੱਕ ਸੌ ਬੱਤੀ ਸਾਲ ਪੁਰਾਣੇ ਹੋਣ ਦੇ ਦਿਨ ਨਾਲ ਵੀ ਜੋੜਿਆ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਨਵੇਂ ਕਾਨੂੰਨਾਂ ਨਾਲ ਔਰਤਾਂ ਲਈ ਪੇ ਇਕਵਿਟੀ ਕਲੇਮ ਕਰਨਾ ਹੋਰ ਵੀ ਔਖਾ ਹੋ ਗਿਆ ਹੈ। N Z C T U ਸਕੱਤਰ ਮੋਲੀਸਾ ਐਂਸਲ ਬ੍ਰਿਜ ਨੇ ਦੋਸ਼ ਲਗਾਇਆ ਹੈ ਕਿ ਸਰਕਾਰ ਨੇ ਉਹ ਕਲੇਮ ਰੱਦ ਕਰ ਦਿੱਤੇ ਹਨ ਜੋ ਇੱਕ ਦਸ਼ਮਲਵ ਅੱਠ ਲੱਖ ਤੋਂ ਵੱਧ ਲੋਕਾਂ ਦੀ ਆਮਦਨ ਵਧਾ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਉਹ ਲੋਕ ਹਨ ਜੋ ਸਕੂਲ, ਹਸਪਤਾਲ, ਲਾਇਬ੍ਰੇਰੀਆਂ ਤੇ ਬਜ਼ੁਰਗਾਂ ਦੀ ਦੇਖਭਾਲ ਵਰਗੀਆਂ ਮੁੱਢਲੀਆਂ ਸੇਵਾਵਾਂ ਚਲਾਉਂਦੇ ਹਨ। ਭੀੜ ਨੇ ਅੱਜ ਇਹ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਇਹ ਲੜਾਈ ਅਗਲੀਆਂ ਚੋਣਾਂ ਦਾ ਕੇਂਦਰੀ ਮੁੱਦਾ ਬਣੇਗੀ। ਇਸੇ ਦਿਨ ਆਕਲੈਂਡ ਦੇ ਵਾਈਡਟ ਇਵੈਂਟ ਸੈਂਟਰ ਵਿੱਚ ਗਰਲਜ਼ ਇਨ ਬਿਜ਼ਨਸ ਕਾਨਫਰੰਸ ਵੀ ਹੋਈ ਹੈ, ਜਿੱਥੇ ਹਜ਼ਾਰ ਤੋਂ ਵੱਧ ਔਰਤਾਂ ਨੇ ਹਿੱਸਾ ਲਿਆ। ਫੈਸ਼ਨ ਡਿਜ਼ਾਈਨਰ ਕੈਥਰੀਨ ਵਿਲਸਨ ਨੇ ਸੁਨੇਹਾ ਦਿੱਤਾ ਹੈ ਕਿ ਔਰਤਾਂ ਕੁਝ ਵੀ ਕਰ ਸਕਦੀਆਂ ਹਨ। ਪੁਲਿਸ ਨੇ ਕਿਹਾ ਹੈ ਕਿ ਮਾਰਚ ਸ਼ਾਂਤਮਈ ਰਿਹਾ ਅਤੇ ਕੋਈ ਵੀ ਵੱਡੀ ਘਟਨਾ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦਾ ਕਹਿਣਾ ਹੈ ਕਿ ਪੁਰਾਣੀ ਪ੍ਰਣਾਲੀ ਬਹੁਤ ਵਿਆਪਕ ਅਤੇ ਅਣਕਮਾਉਣਯੋਗ ਹੋ ਗਈ ਹੈ। ਸਰਕਾਰ ਨੇ ਨਵੇਂ ਨਿਯਮ ਸਿਰਫ ਕ੍ਰਾਈਟੇਰੀਆ ਨੂੰ ਸਪਸ਼ਟ ਕਰਨ ਲਈ ਲਾਗੂ ਕੀਤੇ ਹਨ, ਜਦਕਿ ਸਰਕਾਰ ਇਸ ਨੂੰ ਕਾਨੂੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਯੂਨੀਅਨ ਦਾ ਸਾਫ਼ ਕਹਿਣਾ ਹੈ ਕਿ ਇਹ ਔਰਤਾਂ ਦੇ ਹੱਕਾਂ ਤੇ ਵੱਡਾ ਡਾਕਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੇ ਇਕਵਿਟੀ ਦੀ ਇਹ ਲੜਾਈ ਚੋਣਾਂ ਦੇ ਵਿੱਚ ਕਿੰਨੀ ਗੂੰਜਦੀ ਹੈ।